ਕੀ ਨਾਮ ਆ ਤੇ ਕੀ ਗੱਲਬਾਤ ਹੋਈ?
ਮੇਰਾ ਨਾਮ ਅਮਨਦੀਪ ਕੌਰ ਆ ਤੇ ਮੈਂ ਅ, ਦਰੰਗਲੇ ਮੇਰਾ ਜਿਹੜਾ ਵਿਆਹ ਹੋਇਆ ਵਾ ਤੇ ਮੇਰੇ ਪੇਕੇ ਪਿੰਡ ਦਾ ਨਾਮ ਦਿਓਲ ਆ ਤੇ ਮੇਰਾ ਵਿਆਹ ਜਿਹੜਾ ਵਾ ਕੋਰਟ ਮੈਰਿਜ ਹੋਈ ਸੀਗੀ ਤਿੰਨ ਮਹੀਨੇ ਪਹਿਲਾਂ ਜਨਵਰੀ ਮੰਥ 'ਚ। ਤੇ ਮੇਰੇ ਹਸਬੈਂਡ ਨੂੰ ਮੇਰੇ ਮਾਮਿਆਂ ਨੇ ਕਾਫੀ ਜ਼ਿਆਦਾ ਕੁੱਟਿਆ ਵਾ। ਮੇਰੇ ਹਸਬੈਂਡ ਨੂੰ ਵੀ ਕੁੱਟਿਆ ਤੇ ਮੇਰੇ ਫਾਦਰ ਇਨ ਲਾਅ ਨੂੰ ਵੀ ਕਾਫੀ ਜ਼ਿਆਦਾ ਕੁੱਟਿਆ ਤੇ ਮੇਰੇ ਹਸਬੈਂਡ ਹਸਬੈਂਡ ਦੇ ਵੀ ਸੱਟਾਂ ਲੱਗੀਆਂ ਤੇ ਮੇਰੇ ਜਿਹੜੇ ਫਾਦਰ ਇਨ ਲਾਅ ਆ ਉਹਨਾਂ ਦੇ ਵੀ ਸਿਰ ਤੇ ਸੱਟ ਲੱਗੀ ਆ ਤੇ ਉਹ ਕਾਫੀ ਜ਼ਿਆਦਾ ਡੂੰਘੀ ਲੱਗੀ ਆ। ਉਹਨਾਂ ਦੀ ਜਿਹੜੀ ਬੋਨ ਆ ਉਹ ਵੀ ਕ੍ਰੈਕ ਹੋ ਗਈ ਦੀ ਆ।
ਕੀ ਵਜ੍ਹਾ ਮੰਨਦੇ ਹੋ, ਕਿਉਂ ਕੀਤਾ ਗਿਆ ਹਮਲਾ?
ਉਹਨਾਂ ਨੇ ਕੁਛ ਇਦਾਂ ਦਾ ਨਹੀਂ ਦੱਸਿਆ ਸਾਨੂੰ, ਇਹ ਬਸ ਮੋਟਰਸਾਈਕਲ ਠੀਕ ਕਰਵਾਉਣ ਗਏ ਸੀਗੇ ਘਰੋਂ। ਇਹਨਾਂ ਕੋਲ ਕੋਈ ਹਥਿਆਰ ਨਹੀਂ, ਉਹਨਾਂ ਕੋਲ ਕਾਫੀ ਤੇਜ਼ਧਾਰ ਹਥਿਆਰ ਹੈਗੇ ਸੀ।
ਜਿਹੜਾ ਹਮਲਾ ਕੀਤਾ ਗਿਆ, ਕੀ ਵਜ੍ਹਾ ਮੰਨਦੇ ਹੋ, ਤੁਹਾਡੇ ਹਿਸਾਬ ਨਾਲ ਕਿਉਂ ਕੀਤਾ ਗਿਆ ਹਮਲਾ? ਕੋਈ ਲਾਗਤਬਾਜ਼ੀ ਹੈ ਜਾਂ ਕੋਈ
ਨਹੀਂ, ਉਹਨਾਂ ਦੀ ਲਾਗਤਬਾਜ਼ੀ ਸਿਰਫ ਇਹੀ ਸੀ ਕਿ ਇਹਨੂੰ ਇਹਨੂੰ ਮਾਰਨਾ ਵਾ ਕਿਉਂਕਿ ਇਹਨੇ ਵਿਆਹ ਕਰਾਇਆ ਵਾ ਬਸ, ਕਿਉਂਕਿ ਮੇਰੇ ਮਾਮੇ ਸੀ ਉਹ, ਤਾਂ ਕਰਕੇ ਉਹਨਾਂ ਨੇ ਇਦਾਂ ਕੀਤਾ ਵਾ।
ਵਿਆਹ ਤੋਂ ਮੰਨ ਤੁਹਾਡੇ ਮਾਤਾ ਪਿਤਾ ਨੂੰ ਵੀ ਇਤਰਾਜ਼ ਹੈ?
ਮੇਰੇ ਮਾਤਾ ਪਿਤਾ ਤੇ ਮੇਰੇ ਭਰਾ ਨੂੰ ਕੋਈ ਇਤਰਾਜ਼ ਨਹੀਂ ਹੈਗਾ ਇਹ ਤੋਂ, ਤੇ ਜਿਹੜੇ ਮੇਰੇ ਮਾਮੇ ਆ ਬਸ ਉਹੀ ਕਰਦੇ ਪਏ ਆ। ਉਹਨਾਂ ਨੇ ਮੇਰੇ ਹਸਬੈਂਡ ਨੂੰ ਤੇ ਮੇਰੇ ਜਿਹੜੇ ਫਾਦਰ ਇਨ ਲਾ ਉਹਨਾਂ ਨੂੰ ਮਾਰਿਆ ਵਾ।
ਪਹਿਲਾਂ ਵੀ ਕੋਈ ਤੁਹਾਡੀ ਹੋਈ ਲੜ- ਲੜਾਈ ਲੜੂਈ?
ਹਾਂਜੀ, ਨਹੀਂ, ਪਹਿਲੇ ਸਾਨੂੰ ਧਮਕੀਆਂ ਦਿੰਦੇ ਰਹੇ ਸੀ ਇਹ ਕਾਫੀ ਜ਼ਿਆਦਾ ਕਿ ਅਸੀਂ ਤੁਹਾਨੂੰ ਜਾਨੋਂ ਮਾਰ ਦੇਣਾ ਵਾ, ਤੇ ਫਿਰ ਉਸੇ ਕਰਕੇ ਅਸੀਂ ਜਿਹੜੀ ਪ੍ਰੋਟੈਕਸ਼ਨ ਵੀ ਜਿਹੜੀ ਆ ਉਹ ਨਹੀਂ ਲਈ ਸੀਗੀ ਕਿ ਚਲੋ ਇਹ ਨਹੀਂ ਮਾਰਨਗੇ ਸਾਨੂੰ।
ਪਹਿਲਾਂ ਵੀ ਕੋਈ ਲੜਾਈ ਹੋਈ ਉਹਨਾਂ ਨਾਲ?
ਅਸੀਂ ਵਿਸ਼ਵਾਸ ਕੀਤਾ ਸੀ ਇਹਨਾਂ ਤੇ, ਇਹਨਾਂ ਨੇ ਸਾਈਨ ਕੀਤੇ ਸੀ, ਬਿਆਨ ਦਿੱਤੇ ਕਿ ਅਸੀਂ ਕੁਛ ਨਹੀਂ ਕਵਾਂਗਾ ਕਵਾਂਗੇ, ਪਰ ਇਹ ਫਿਰ ਵੀ ਜਿਹੜੇ ਆ ਸਾਨੂੰ ਮਾਰਨ ਲਈ ਆ ਗਏ ਆ।
ਕਦੋਂ ਦੀ ਘਟਨਾ ਹੈ?
ਤੇ ਇਹ ਜਿਹੜੀ ਆ ਕੱਲ ਦੀ ਘਟਨਾ ਵਾ ਅਹ ਸ਼ਾਮੀ ਚਾਰ ਵੱਜ ਕੇ ਸਤਾਰਾਂ ਮਿੰਟ ਤੇ ਕੈਮਰੇ ਵਿੱਚ ਵੀ ਇਹ ਵੀਡੀਓ ਜਿਹੜੀ ਰਿਕਾਰਡ ਹੋਈ ਦੀ ਆ ਤੇ ਇਹਨਾਂ ਨੇ ਕਾਫੀ ਜ਼ਿਆਦਾ ਜਿਹੜਾ ਵਾ ਹਮਲਾ ਕੀਤਾ ਵਾ ਇਹਨਾਂ ਤੇ।
ਤੁਹਾਨੂੰ ਕਿਵੇਂ ਪਤਾ ਲੱਗਿਆ ਕਿ ਇਹ ਗੱਲਬਾਤ ਹੋ ਗਈ?
ਸਾਡੇ ਘਰ ਕੋਈ ਆਇਆ ਸੀਗਾ ਸਾਨੂੰ ਦੱਸਣ ਵਾਸਤੇ ਕਿ ਇਦਾਂ ਇਦਾਂ ਤੁਹਾਡੇ ਹਸਬੈਂਡ ਨੂੰ ਤੇ ਤੁਹਾਡੇ ਜਿਹੜੇ ਆ ਸਹੁਰੇ ਨੂੰ ਮਾਰਿਆ ਵਾ ਉਹਨਾਂ ਨੇ।
ਕਿੰਨੀ ਕੁ ਗੰਭੀਰ ਸੱਟਾਂ ਲੱਗੀਆਂ ਤੁਹਾਡੇ ਸਹੁਰੇ?
ਬਹੁਤ ਜ਼ਿਆਦਾ ਸੱਟਾਂ ਲੱਗੀਆਂ ਉਹਨਾਂ ਦੇ, ਉਹਨਾਂ ਦੇ ਸਿਰ 'ਚ ਲੱਗੀ ਆ ਤੇ ਇੱਕ ਉਹਨਾਂ ਦੇ ਬਾਂਹ ਤੇ ਪਲੇਟਾਂ ਪਈਆਂ ਵਾ।
ਪੁਲਿਸ ਨੂੰ ਕੋਈ ਸ਼ਿਕਾਇਤ ਦਰਜ ਕਰਵਾਈ?
ਪੁਲਿਸ ਨੂੰ ਵੀ ਅਸੀਂ ਦੱਸਿਆ ਵਾ ਤੇ ਉਹ ਉਹ ਵੀ ਕਾਰਵਾਈ ਕਰਦੇ ਪਏ ਆ ਚਲੋ। ਤੇ ਇੱਕ ਅਸੀਂ ਐਸਐਸਪੀ ਦੇ ਅਹ, ਪੇਸ਼ ਹੋਏ ਸੀਗੇ ਜਾ ਕੇ ਤੇ ਉਹਨਾਂ ਨੂੰ ਵੀ ਦੱਸਿਆ ਕਿ ਇਦਾਂ ਇਦਾਂ ਇਹਨਾਂ ਨੇ ਸਾਨੂੰ ਮਤਲਬ ਮਾਰਨ ਦੀ ਕੋਸ਼ਿਸ਼ ਕੀਤੀ ਹੈ ਤੇ ਸਾਨੂੰ ਖਤਰਾ ਹੈ ਇਹਨਾਂ ਤੋਂ ਤੇ ਸਾਡੀ ਮਦਦ ਕੀਤੀ ਜਾਏ। ਬਸ ਅਸੀਂ ਹੁਣ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਸਾਡੀ ਜਿਹੜੀ ਆ ਮਦਦ ਕੀਤੀ ਜਾਏ। ਮੇਰੇ ਹਸਬੈਂਡ ਜਿਹੜੇ ਆ ਡਿਲੀਵਰੀ ਬੋਏ ਹੈਗੇ ਆ ਤੇ ਉਹੀ ਕਮਾਉਣ ਵਾਲੇ ਸੀਗੇ, ਉਹਨਾਂ ਦੇ ਇਹਨਾਂ ਨੇ ਸੱਟਾਂ ਲਾਤੀਆਂ। ਤੇ ਇੱਕ ਮੇਰੇ ਜਿਹੜੇ ਫਾਦਰ ਇਨ ਲਾਅ ਸੀ ਉਹ ਪੈਲੀ ਦਾ ਕੰਮ ਕਰ ਲੈਂਦੇ ਹੁੰਦੇ ਸੀ ਮਾੜਾ ਮੋਟਾ, ਬਟ ਹੁਣ ਉਹ ਵੀ ਨਹੀਂ ਕਰ ਸਕਦੇ ਤੇ ਉਹੀ ਕਮਾਉਣ ਵਾਲੇ ਹੀ ਦੋਨੋਂ ਤੇ ਇਹਨਾਂ ਦੇ ਹੀ ਸੱਟਾਂ ਲਾਤੀਆਂ ਇਹਨਾਂ ਨੇ।
ਐਸਐਸਪੀ ਸਾਹਿਬ ਨੇ ਕੀ ਤੁਹਾਨੂੰ ਵਿਸ਼ਵਾਸ ਦਿੱਤਾ?
ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਅਸੀਂ ਕਾਰਵਾਈ ਕਰਾਂਗੇ, ਕੋਈ ਗੱਲ ਨਹੀਂ, ਤੁਸੀਂ ਚਿੰਤਾ ਨਾ ਕਰੋ।
ਭਾਜੀ, ਮੇਰਾ ਨਾਮ ਆਕਾਸ਼ਦੀਪ ਸਿੰਘ ਹੈ। ਮੇਰੀ ਰਿਹਾਇਸ਼ ਪਿੰਡ ਦਰੰਗਲਾ ਹੈ। ਅੱਜ ਤੋਂ ਤਿੰਨ ਮਹੀਨੇ ਪਹਿਲਾਂ ਸੋਲਾਂ ਜਨਵਰੀ ਨੂੰ ਮੇਰੀ ਕੋਰਟ ਮੈਰਿਜ ਹੋਈ ਅਮਨਦੀਪ ਕੌਰ, ਪਿੰਡ ਦਿਓਲ, ਨੀਅਰ ਆਲੇ ਚੱਕ। ਤੇ ਸਾਡੇ ਨਾ ਵਿਆਹ ਦੇ ਵਿੱਚ ਦਿੱਕਤ ਇਹ ਹੈ ਕਿ ਕਾਸਟ ਸਾਡੀ ਸੇਮ ਹੀ ਕਿ ਅਸੀਂ ਜੱਟ ਬਰਾਦਰੀ ਦੇ ਸੀ। ਮਾਂ ਪਿਓ ਸਾਧ ਬੰਦੇ, ਮਾਂ ਪਿਓ ਨੇ ਸਾਨੂੰ ਐਕਸੈਪਟ ਕੀਤਾ ਹੋਇਆ ਸੀਗਾ, ਪਰ ਜਿਹੜੇ ਕੁੜੀ ਦੇ ਨਾਨਕੇ ਸੀਗੇ ਮਾਮੇ ਦੋ, ਇੱਕ ਦਾ ਨਾਮ ਆ ਮੁਖਤਿਆਰ ਸਿੰਘ ਸਨ ਆਫ ਸੁਲੱਖਣ ਸਿੰਘ ਤੇ ਇੱਕ ਦੂਜੇ ਮਾਮੇ ਦਾ ਨਾਮ ਆ ਰਣਜੀਤ ਸਿੰਘ ਸਨ ਆਫ ਸੁਲੱਖਣ ਸਿੰਘ। ਅੱਗੇ ਉਹਨਾਂ ਦਾ ਇੱਕ ਮੁੰਡਾ ਆ ਰਣਜੀਤ ਦਾ, ਇਹ ਮੁਖਤਿਆਰ ਦਾ ਰਮਨਦੀਪ ਸਿੰਘ, ਕਿਉਂਕਿ ਉਹਨਾਂ ਨੇ ਕੱਲ ਸਾਨੂੰ ਅੱਧਾ ਸਾਢੇ ਪੰਜ ਵਜੇ ਦੇ ਕਰੀਬ ਆਣ ਕੇ ਸਾਡੇ ਨਾਲ ਇਹਨਾਂ ਨੇ ਸੱਟਾਂ ਲਾਈਆਂ ਜੇ।
ਤੇ ਇਹ ਗੱਲ ਏਦਾਂ ਵਾ ਕਿ ਮਾਂ ਪਿਓ ਨੇ ਸਾਨੂੰ ਕੁਛ ਨਹੀਂ ਕਿਹਾ, ਕੁੜੀ ਦੇ ਨਾ ਭਰਾ ਨੇ ਕਿਹਾ, ਉਹ ਬਹੁਤ ਹੀ ਅੱਛੇ ਪਰਿਵਾਰ ਦੇ, ਉਹਨਾਂ ਨੇ ਸਾਨੂੰ ਕੁਛ ਨਹੀਂ ਕਿਹਾ। ਪਰ ਇਹਨਾਂ ਨੇ ਕੱਲ ਸਾਡੇ ਨਾਲ ਇੰਨਾ ਮਾੜਾ ਹਾਲਾਤ ਕੀਤਾ ਕਿ ਅਸੀਂ ਇੱਕ ਮੋਟਰਸਾਈਕਲ ਠੀਕ ਕਰਵਾਉਣ ਵਾਸਤੇ ਇੱਕ ਦੁਕਾਨ ਤੇ ਗਏ ਹੋਏ, ਮੈਂ ਤੇ ਮੇਰੇ ਫਾਦਰ ਸਾਹਿਬ ਹੀ, ਉਹਨਾਂ ਦੀ ਪੰਤਾਲੀ ਛਿਆਲੀ ਸਾਲ ਉਮਰ ਆ ਤੇ ਮੈਂ ਇੱਕ ਡਿਲੀਵਰੀ ਬੋਏ ਆ ਗੁਰਦਾਸਪੁਰ ਦੇ ਵਿੱਚ। ਡਿਲੀਵਰੀ ਇੱਕ ਇਨਕਮ ਮੇਰੀ ਹੈ ਕਿ ਮੈਂ ਆਪਣੇ ਕਮਾ ਕੇ ਤੇ ਆਪਣਾ ਘਰ-ਬਾਰ ਚਲਾਉਣਾ ਜੇ। ਡੈਡੀ ਮੇਰੇ ਇੱਕ ਖੇਤੀਬਾੜੀ ਜੇ, ਖੇਤੀਬਾੜੀ ਕਰਦੇ ਜੇ।
ਹਾਂਜੀ।
ਸਾਡੇ ਨਾਲ ਬਹੁਤ ਜ਼ਿਆਦਾ ਮਾੜਾ ਕੀਤਾ। ਤੁਹਾਨੂੰ ਵੀਡੀਓ ਮੈਂ ਕੈਮਰਾਮੈਨ ਨੂੰ ਕਹਿੰਦਾ ਕਿ ਇੱਕ ਸਾਡੀ ਵੀਡੀਓ
ਉਹ ਗੱਲ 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 ਹੋਈ ਕੀ ਸਾਰੀ ਤੇ ਕਿੱਥੇ ਖੜੇ ਦੁਕਾਨ ਤੇ ਤੇ ਕੌਣ ਕੌਣ ਆ ਕੇ ਪਿਆ, ਕੀ ਗੱਲ?
ਦੁਕਾਨ ਦੁਕਾਨ ਤੇ ਏਦਾਂ ਹੋਇਆ ਜੇ ਸਾਡੇ ਨਾਲ ਕਿ ਅਸੀਂ ਮੋਟਰਸਾਈਕਲ ਠੀਕ ਕਰਵਾਉਣ ਦੇ ਸੀ ਬੈਂਸ ਰਿਪੇਅਰ ਦੀ ਦੁਕਾਨ ਤੇ, ਮੈਂ ਤੇ ਮੇਰੇ ਫਾਦਰ ਸਾਹਿਬ ਖਲੋਤੇ ਹੋਏ, ਇਹਨਾਂ ਨੇ ਸਾਡੇ ਉੱਤੇ ਪੰਜ ਜਣਿਆਂ ਨੇ ਹਥਿਆਰ ਲਿਆ ਕੇ, ਦਾਤਰ ਵਗੈਰਾ ਲਿਆ ਕੇ, ਪੰਚ ਪੁੰਜ ਵਗੈਰਾ ਲਿਆ ਕੇ ਸਾਡੇ ਉੱਤੇ ਇਹਨਾਂ ਨੇ ਨਾ ਆਣ ਕੇ ਸਿੱਧਾ ਹੀ ਹਮਲਾ ਕਰਤਾ। ਹਮਲੇ ਵਿੱਚ ਮੇਰੇ ਡੈਡੀ ਦੇ ਸਿਰ ਦੇ ਵਿੱਚ ਇੰਜਰੀ ਆਈ ਹੈ, ਉਹਨਾਂ ਦੇ ਅਠਾਰਾਂ ਟਾਂਕੇ ਲੱਗੇ ਆ, ਮਤਲਬ ਕਿ ਬ੍ਰੇਨ ਦੇ ਵਿੱਚ ਜਿਹੜੀ ਹੱਡੀ ਹੁੰਦੀ ਹੈ ਉਹ ਡੈਮੇਜ ਆ ਤੇ ਇੱਕ ਬਾਂਹ ਟੁੱਟੀ ਹੋਈ ਆ। ਬਾਕੀ ਮੈਨੂੰ ਉਹਨਾਂ ਨੇ ਵੀਡੀਓ ਦੇ ਵਿੱਚ ਤੁਹਾਨੂੰ ਆਪੇ ਦੱਸ ਦੇਣਗੇ ਜੋ ਵੀ ਆ। ਮੈਨੂੰ ਉਹਨਾਂ ਨੇ ਬਹੁਤ ਹੀ ਜ਼ਿਆਦਾ ਟੌਰਚਰ ਕੀਤਾ ਕਿ ਇਹਨਾਂ ਨੂੰ ਕਿਉਂ ਲੋੜ ਸੀ ਜਦੋਂ ਕੁੜੀ ਦੇ ਘਰ ਦੇ ਮੰਨਦੇ ਹੀ, ਸਾਰਾ ਕੁਝ ਹੈ ਹੀ। ਮੈਂ ਸੈਸ਼ਨ ਕੋਰਟ ਪਠਾਨਕੋਟ ਤੋਂ ਕੋਰਟ ਮੈਰਿਜ ਕੀਤੀ, ਮੈਨੂੰ ਪ੍ਰੋਟੈਕਸ਼ਨ ਚੈਨਲ ਦੇ ਮੈਂ ਨਾਂ ਵੀ ਲਿਖਾਏ ਹੋਏ ਆ, ਪਰ ਇਹਨਾਂ ਨੇ ਇੱਕ ਨਹੀਂ ਮੰਨੀ, ਸਾਡੇ ਉੱਤੇ ਆਣ ਕੇ ਏਦਾਂ ਹਮਲਾ ਕੀਤਾ।
ਕਿੰਨੀਆਂ ਕੁ ਸੱਟਾਂ ਲੱਗੀਆਂ ਤੁਹਾਡੇ ਕੋਲ?
ਸੱਟਾਂ ਲੱਗੀਆਂ ਮੇਰੇ ਫਾਦਰ ਸਾਹਿਬ ਦੇ, ਤੁਹਾਨੂੰ ਦੱਸਿਆ ਕਿ ਸਿਰ ਦੇ ਵਿੱਚ ਇੰਜਰੀ ਆਈ ਹੈ, ਅਠਾਰਾਂ ਟਾਂਕੇ ਲੱਗੇ, ਉਹ ਸੀਰੀਅਸ ਹੈ, ਕੁਝ ਬੋਲ ਨਹੀਂ ਰਹੇ ਉਹ।
ਤੁਹਾਡੇ ਕਿੱਥੇ ਕਿੱਥੇ ਲੱਗੇ?
ਕਾਰਨ ਇਹੀ ਹੈ ਕਿ ਉਹਨਾਂ ਨੇ ਆਪਣੀ ਰੰਜਿਸ਼ ਕੱਢੀ ਹੈ ਕਿ ਮੈਂ ਤੇ ਚਲੋ ਵਿਆਹ ਜਿਹੜਾ ਹੋ ਗਿਆ ਜੋ ਹੋਇਆ ਸੀ ਨਾ, ਠੀਕ, ਵਿਆਹ ਦੀ ਰੰਜਿਸ਼ ਕੱਢੀ ਹੈ।
ਵਿਆਹ ਦੀ ਰੰਜਿਸ਼ ਕੱਢੀ ਹੈ?
ਉਹਨਾਂ ਨੇ ਧਮਕੀਆਂ ਪਹਿਲਾਂ ਵੀ ਦਿੰਦੇ ਰਹੇ ਆ ਸਾਨੂੰ ਕਿ ਏਦਾਂ ਕਰ ਦਾਂਗੇ, ਜਿਉਂ ਕਰਦੇ। ਅਸੀਂ ਮੈਂ ਪਿੰਡ ਨਹੀਂ ਜਾਂਦਾ ਰਿਹਾ, ਮੈਂ ਇੱਕ ਕਿਰਾਏ ਤੇ ਘਰ ਲੈ ਦਾ ਸੀਗਾ, ਚਾਰ ਹਜ਼ਾਰ ਰੁਪਏ ਕਿਰਾਇਆ ਦਿੰਦਾ ਪਿਆ। ਆਪਣੀ ਇਨਕਮ ਤੁਹਾਨੂੰ ਪਤਾ ਹੀ ਹੈ, ਪਿੰਡ ਦੇ ਵਿੱਚ ਆਪਾਂ ਸ਼ਹਿਰਾਂ ਦੇ ਵਿੱਚ ਕਿੰਨੀ ਮਿਹਨਤ ਕਰਦੇ, ਤੁਹਾਨੂੰ ਪਤਾ ਧੁੱਪ।
ਕੀ ਕੰਮ ਕੀ ਕਰਦੇ ਤੁਸੀਂ?
ਮੈਂ ਭਾਜੀ ਡਿਲੀਵਰੀ ਦਾ ਕੰਮ ਕਰਨਾ ਵਾ।
ਘਰ ਦਾ ਗੁਜ਼ਾਰਾ ਫਿਰ?
ਘਰ ਦਾ ਗੁਜ਼ਾਰਾ ਇਨਕਮ ਮੇਰੇ ਤੋਂ ਆ ਤੇ ਮੇਰੇ ਫਾਦਰ ਸਾਹਿਬ ਤੋਂ ਆ, ਦੋਵੇਂ, ਹਾਂਜੀ।
ਦੋਵੇਂ?
ਤੇ ਮੈਂ ਇਹੀ ਲੜਾਈ ਦੇ ਕਰਕੇ ਮੈਂ ਇੱਥੇ ਰਹਿੰਦਾ ਪਿਆ ਸੀਗਾ ਗੁਰਦਾਸਪੁਰ, ਤੇ ਮੈਂ ਕੱਲ ਐਤਵਾਰ ਹੀ ਤੇ ਮੇਰੀ ਦਾਦੀ ਜੀ ਥੋੜੇ ਜਿਹੇ ਠੀਕ ਨਹੀਂ ਸੀਗੇ, ਉਹਨਾਂ ਨੂੰ ਮਿਲਣ ਵਾਸਤੇ ਗਿਆ ਸੀ ਤੇ ਮੇਰਾ ਮੋਟਰਸਾਈਕਲ ਹੋ ਗਿਆ ਸੀ ਖਰਾਬ, ਤੇ ਮੋਟਰਸਾਈਕਲ ਠੀਕ ਕਰਵਾਉਣ ਵਾਸਤੇ ਮੈਂ ਤੇ ਮੇਰੇ ਡੈਡੀ ਗਏ।
ਤੇ ਜ਼ਖਮੀ ਨੇ ਦੋਵੇਂ?
ਇਹਨਾਂ ਨੇ ਆਣ ਕੇ ਸਾਡੇ ਉੱਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਸਾਡੇ ਉੱਤੇ ਹਮਲਾ ਕਰਤਾ।
ਕਿਹੜਾ ਟਾਈਮ?
ਅਸੀਂ ਕੁਛ ਨਾ ਫੋਨ ਕੀਤਾ ਨਾ ਸਾਨੂੰ ਕੁਛ, ਆਪਾਂ ਤੇ ਕਹਿੰਦੇ ਕਿ ਚਲੋ ਗੱਲ ਖਤਮ ਹੋ ਗਈ, ਠੰਡੀ ਹੋ ਗਈ ਆ, ਪਰ ਇਹਨਾਂ ਨੇ ਆਣ ਕੇ, ਇਹ ਸਾਢੇ ਪੰਜ ਵਜੇ ਦੇ ਕਰੀਬ ਦੀ ਗੱਲ ਆ ਸ਼ਾਮਾਂ ਦੀ।
ਕਦੋਂ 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 ਦੀ ਘਟਨਾ ਹੈ? ਕਿੰਨੇ ਜਾਣੇ ਪਏ ਸੀ?
ਇਹ ਪੰਜ ਜਾਣੇ ਪਏ ਸੀ, ਰਣਜੀਤ ਸਿੰਘ ਦਾ ਮੁੰਡਾ ਕਰਨਦੀਪ ਸਿੰਘ ਤੇ ਮੁਖਤਿਆਰ ਸਿੰਘ ਦਾ ਮੁੰਡਾ ਰਮਨਦੀਪ ਸਿੰਘ ਤੇ ਰਣਜੀਤ ਸਿੰਘ ਦਾ ਇੱਕ ਦੂਜਾ ਮੁੰਡਾ ਹੈ ਹਰਮਨਦੀਪ ਸਿੰਘ, ਕਿਉਂਕਿ ਜਿਹੜੇ ਆ ਦੋ ਜਾਣੇ ਆ ਭਗੌੜੇ ਹੋ ਗਏ ਆ।
ਪੁਲਿਸ ਨੂੰ ਸ਼ਿਕਾਇਤ ਦਰਜ ਕਰਾਈ?
ਪੁਲਿਸ ਨੂੰ ਸ਼ਿਕਾਇਤ ਦਰਜ ਕਰਾਈ ਹੈ, ਪੁਲਿਸ ਨੇ ਪ੍ਰਸ਼ਾਸਨ ਨੇ ਆਪਣੀ ਕਾਰਵਾਈ ਕਰਦੇ ਪਏ ਆ। ਮੈਂ ਇੰਨਾ ਕੁ ਕਹਿਣਾ ਪਿਆ ਕਿ ਸਾਡੇ ਐਸਐਸਪੀ ਸਾਹਿਬ ਗੁਰਦਾਸਪੁਰ ਦੇ ਬਹੁਤ ਹੀ ਹੋਣਹਾਰ ਹੈ। ਮੈਂ ਚਾਹੁੰਦਾ ਕਿ ਉਹਨਾਂ ਦੇ ਅੱਗੇ ਇੱਕੋ ਅਪੀਲ ਕਰਨਾ, ਮੈਨੂੰ ਇਨਸਾਫ, ਮੇਰੇ ਪਾਪਾ ਨੂੰ ਤੇ ਮੈਨੂੰ ਇਨਸਾਫ ਮਿਲਣਾ ਚਾਹੀਦਾ ਬਸ।
मेरा नाम है डॉक्टर राजा ओवैस और जो पेशेंट हमारे पास आया उसका नाम है अमरजीत सिंह।
जी डॉक्टर साहब, कब आया था पेशेंट?
वो आया था कल शाम को हमारे पास।
क्या मतलब बात हुई थी, क्या कंडीशन थी जब वो आया था?
हाँ, पेशेंट जब हमने रिसीव किया वो आया था मल्टीपल इंजरीज के साथ, उसके हेड के अराउंड इंजरीज थी और लेफ्ट आर्म के अराउंड इंजरीज थी। सो जो ही हमने उसको एसेस किया तो इसका ट्रॉमा था लेफ्ट अल्ना का, जो हमारी बाजू की जो हड्डी है उसमें फ्रैक्चर है और उसको जो है सीटी हेड पे उसके जो फेस हेड की जो बोन्स है उसमें फ्रैक्चर है और उसको एक ब्लीड भी हुआ है ब्रेन के अंदर, छोटा सा ही ब्लीड था लेकिन ब्लीड है।
क्या कंडीशन है पेशेंट की?
आ, अभी तो स्टेबल है लेकिन थोड़ा सा वीकनेस है एक साइड से बॉडी में, तो अभी हम सोच रहे हैं आज क्या उसका एक रिपीट हम सीटी स्कैन करें, देखेंगे कोई ब्लीड एक्सपैंड तो नहीं हुआ है।
डॉक्टर साहब, पता लगा क्या हुआ था, झगड़ा हुआ था या क्या हुआ था?
आ, ऐसे हिस्ट्री के हिसाब से he is saying कि उसके साथ असॉल्ट हुआ है, सो लाइकली असॉल्ट का ही केस लग रहा है।
ਪਤਾ ਹੀ ਕੀ ਨਾਮ ਹੈ, ਕੀ ਨਾਮ ਹੈ?
ਪਰਮਜੀਤ ਕੌਰ।
ਕਿੱਥੋਂ ਰਹਿਣ ਵਾਲੇ ਹੋ?
ਦੁਰੰਗਲੇ ਤੋਂ।
ਕੀ ਗੱਲਬਾਤ ਹੋਈ?
ਗੱਲਬਾਤ ਹੈ, ਮੇਰੇ ਮੁੰਡੇ ਨੇ ਸ਼ਾਦੀ ਕੀਤੀ ਆ, ਇਹਦੇ ਮਾਮਾ ਜੀ ਨੇ ਸਾਰੇ ਜਣੇ ਪਏ ਆ ਤੇ ਮੇਰੇ ਆਦਮੀ ਦੀ ਬੜੀਆਂ ਸੱਟਾਂ ਸੁੱਟਾਂ ਲਾਈਆਂ, ਅੱਗੇ ਵੀ ਧਮਕੀਆਂ ਦਿੰਦੇ ਸੀ ਤੇ ਕੱਲ ਸੱਟਾਂ ਲਾ ਕੇ ਸਾਨੂੰ ਵੀ ਮਾਰਨ ਪਏ ਆ। ਪਰ ਸਾਨੂੰ ਇਨਸਾਫ ਚਾਹੀਦਾ ਇਹਨਾਂ ਕੋਲ, ਬਸ ਇਹ ਜੇਲ੍ਹ 'ਚ ਚਾਹੀਦੀ ਸਾਨੂੰ, ਇਹ ਪੰਜੇ ਦੇ ਪੰਜੇ।
ਕਿਹਦੇ ਕਿਹਦੇ ਲੱਗੀਆਂ ਸੱਟਾਂ? ਸੱਟਾਂ ਕਿਹਦੇ?
ਮੇਰੇ ਮੁੰਡੇ ਦੀ ਲੱਗੀ ਆ, ਮੇਰੇ ਆਦਮੀ ਦੀ ਲੱਗੀ ਆ।
ਹਸਬੰਡ ਤੁਹਾਡੇ ਕਿੱਥੇ ਨੇ ਦਾਖਲ?
ਉਹ ਅਬਰੋਲ ਦੇ ਆ, ਉਹ ਇਸ ਟਾਈਮ ਸੀਰੀਅਸ ਆ।
ਜ਼ਿਆਦਾ ਸੀਰੀਅਸ ਨੇ?
ਹਾਂਜੀ, ਬਹੁਤੇ ਸੀਰੀਅਸ ਆ ਤੇ ਉਹਨਾਂ ਦੇ ਜ਼ਿਆਦਾ ਸੱਟਾਂ ਲਾਈਆਂ ਗਈਆਂ, ਸਿਰ 'ਚ ਜ਼ਿਆਦਾ ਲੱਗੀ ਆ, ਬਾਂਹ ਤੋੜ ਦਿੱਤੀ ਆ ਤੇ ਇਹੀ ਕਮਾਉਣ ਵਾਲੇ ਹੀ ਤੇ ਇਹਨਾਂ ਨੂੰ ਮੰਜੇ ਸੁੱਟ ਦਿੱਤਾ ਤੇ ਬਸ ਸਾਨੂੰ ਇਨਸਾਫ ਚਾਹੀਦਾ ਬਸ।
ਕੀ ਵਜ੍ਹਾ ਕੀ ਮੰਨਦੇ, ਲੜਾਈ ਦੀ ਵਜ੍ਹਾ ਕਿਉਂ ਹਮਲਾ ਕੀਤਾ ਉਹਨਾਂ ਨੇ?
ਇਹ ਸਿਰਫ ਹਾਂਜੀ, ਵਿਆਹ ਦੀ।
ਵਿਆਹ ਤੋਂ? ਕੀ ਕਹਿੰਦੇ ਕਿ ਵਿਆਹ ਕਿਉਂ ਕਰਾਇਆ?
ਆ ਕੁੜੀ ਨੂੰ ਕਹਿੰਦੇ ਵੀ ਵਿਆਹ ਤੂੰ ਕਿਉਂ ਕੀਤਾ ਹੈ।
ਐਸਐਸਪੀ ਸਾਹਿਬ ਨੂੰ ਮਿਲੇ ਹੋ?
ਹਾਂਜੀ, ਉਹ ਕਹਿੰਦੇ ਸੁਣਾਈ ਕਰਾਂਗੇ ਅਸੀਂ ਤੁਹਾਡੀ।
ਕੀ ਮੰਗ ਕਰਦੇ ਜੀ ਪੁਲਿਸ?
ਅਸੀਂ ਇਹ ਕਹਿੰਦੇ ਵੀ ਉਹ ਜੇਲ੍ਹ 'ਚ ਜਾਣ, ਉਹਨਾਂ ਨੂੰ ਸਜ਼ਾ ਮਿਲੇ ਬਸ, ਹੋਰਾਂ ਨੂੰ ਕੁਛ ਨਹੀਂ ਚਾਹੀਦਾ ਇਹਨਾਂ ਨੂੰ।